ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਬਣਾਵਾਂਗੇ gudchana, ਠੀਕ ਹੈ ਜੀ। gudchana ਬਹੁਤ ਹੀ ਜ਼ਿਆਦਾ ਸੌਖੀ ਜਿਹੀ ਰੈਸਪੀ ਆ ਤੇ ਤੁਸੀਂ ਕੁਝ ਹੀ ਮਿੰਟਾਂ ਦੇ ਵਿੱਚ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਚਨੇ ਤੁਸੀਂ ਭੁੰਨੇ ਭੁਨਾਏ ਮਾਰਕੀਟ 'ਚੋਂ ਵੀ ਖਰੀਦ ਸਕਦੇ ਹੋ। ਅਗਰ ਉਹਨਾਂ ਦੇ ਉੱਤੇ ਛਿਲਕਾ ਲੱਗਿਆ ਹੋਇਆ ਤਾਂ ਤੁਸੀਂ ਉਹਨੂੰ ਮਸਲ ਕੇ ਉਤਾਰ ਲਓ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਗੁੜ ਨੂੰ ਕਾੜ ਕੇ ਚੰਗੀ ਤਰ੍ਹਾਂ ਤੁਸੀਂ ਮਤਲਬ gudchana ਜਿਹੜੀ ਰੈਸਪੀ ਉਹ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ। ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਇਹ gudchana ਜਿਹੜਾ ਉਹ ਬਣਾਉਣਾ ਕਿਵੇਂ ਆ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਹੁਣ ਕਰਦੇ ਆਪਾਂ ਸਟਾਰਟ।
ਹਾਂਜੀ ਦੋਸਤੋ, ਹੁਣ ਆਪਾਂ ਲੱਗਿਆ gudchana recipe ਬਣਾਉਣ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਜਿਹੜਾ ਸਮਾਨ ਪੈਂਦਾ ਉਹ ਹੈਗਾ ਗੁੜ, ਚਨੇ, ਸੌਂਫ ਤੇ ਚਿੱਟੇ ਤਿਲ, ਠੀਕ ਹੈ ਜੀ। ਇਹ ਮੈਂ ਚਾਰ ਚੀਜ਼ਾਂ ਲਈਆਂ ਨੇ, ਠੀਕ ਹੈ। ਤੇ ਇਹ ਬਹੁਤ ਹੀ ਜ਼ਿਆਦਾ ਪੌਸ਼ਟਿਕ ਵੀ ਹੁੰਦੀਆਂ ਨੇ, ਜਿੱਦਾਂ ਸਰਦੀ ਦੇ ਵਿੱਚ ਵੀ ਆਪਾਂ ਇਹਨਾਂ ਨੂੰ ਬਹੁਤ ਹੀ ਅੱਛੀ ਤਰੀਕੇ ਦੇ ਨਾਲ ਯੂਜ਼ ਕਰ ਸਕਦੇ ਹਾਂ, ਠੀਕ ਹੈ। ਤੇ ਬਣਾਉਣ ਦੇ ਲਈ ਮੈਂ ਸਭ ਤੋਂ ਪਹਿਲਾਂ ਚਨੇ ਲਏ ਨੇ, ਭੁੱਜੇ ਹੋਏ ਚਨੇ ਆ ਜੀ। ਮਾਰਕੀਟ ਦੇ ਵਿੱਚੋਂ ਛਿਲਕਿਆਂ ਵਾਲੇ ਚਨੇ ਵੀ ਮਿਲ ਜਾਂਦੇ ਆ ਤੇ ਬਿਨਾਂ ਛਿਲਕਿਆਂ ਵਾਲੇ। ਅਗਰ ਛਿਲਕਿਆਂ ਵਾਲੇ ਆ ਤਾਂ ਤੁਸੀਂ ਇਸ ਤਰ੍ਹਾਂ ਮਸਲ ਕੇ, ਠੀਕ ਹੈ, ਚਨਿਆਂ ਦੇ ਛਿਲਕੇ ਉਤਾਰ ਸਕਦੇ ਹੋ, ਠੀਕ ਹੈ ਜੀ। ਦੇਖੋ ਮੈਂ ਚਨਿਆਂ ਦੇ ਛਿਲਕੇ ਨੇ ਸਾਰੇ ਉਤਾਰ ਲਏ, ਠੀਕ ਹੈ। ਤੁਸੀਂ ਇੱਦਾਂ ਛਿਲਕੇ ਉਤਾਰ ਲੈਣੇ ਆ। ਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਪੈਣਾ ਗਾ ਉਹ ਸੌਂਫ ਲਈ ਆ ਮੈਂ, ਠੀਕ ਹੈ। ਦੋ ਚਮਚ ਸੌਂਫ, ਇੱਕ ਚਮਚ ਚਿੱਟੇ ਤਿਲ ਤੇ ਜਿੰਨੀ ਕੁ ਜ਼ਰੂਰਤ ਸੀ ਉਨਾ ਕੁ ਮੈਂ ਗੁੜ ਲਿਆ, ਠੀਕ ਹੈ ਜੀ। ਮੈਂ ਚਨਿਆਂ ਦੇ ਹਿਸਾਬ ਨਾਲ ਹੀ ਗੁੜ ਲਿਆ ਤੇ ਤੁਸੀਂ ਵੀ ਜਿੰਨੀ ਕੁ ਜ਼ਰੂਰਤ ਆ, ਜਿੰਨੇ ਕੁ ਚਨੇ ਬਣਾਉਣੇ ਉਨੇ ਕੁ ਗੁੜ ਲੈ ਸਕਦੇ ਹੋ। ਤੇ ਇੱਥੇ ਜਿਹੜਾ ਗੁੜ ਆ ਉਹਨੂੰ ਮੈਂ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਕੁੱਟ ਲਿਆ, ਠੀਕ ਹੈ ਜੀ। ਤੁਸੀਂ ਗੁੜ ਨੂੰ ਇੱਦਾਂ ਕੁੱਟ ਲੈਣਾ ਤੇ ਇਹ ਜਲਦੀ ਫਿਰ ਮੈਲਟ ਹੋ ਜਾਂਦਾ, ਤਾਂ ਕਰਕੇ ਇਹਨੂੰ ਕੁੱਟਣਾ ਪੈਂਦਾ, ਠੀਕ ਹੈ। ਇੱਕ ਕੜਾਈ ਲਈ ਆ ਤੇ ਕੜਾਈ ਦੇ ਵਿੱਚ ਆਪਾਂ ਦੋ ਚਮਚ ਦੇਸੀ ਘਿਓ ਪਾਤਾ, ਠੀਕ ਹੈ ਜੀ। ਦੋ ਚਮਚ ਮੈਂ ਦੇਸੀ ਘਿਓ ਪਾਤਾ ਤੇ ਜਦੋਂ ਦੇਸੀ ਘਿਓ ਗਰਮ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ, ਠੀਕ ਹੈ। ਹੁਣ ਮੈਂ ਦੇਸੀ ਘਿਓ ਥੋੜ੍ਹਾ ਜਿਹਾ ਗਰਮ ਹੋ ਚੁੱਕਿਆ, ਠੀਕ ਹੈ, ਤੇ ਹੁਣ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਗੁੜ ਪਾਉਣ ਲੱਗੇ ਹਾਂ ਇਹਦੇ ਵਿੱਚ, ਠੀਕ ਹੈ ਜੀ। ਮੈਂ ਗੁੜ ਪਾਤਾ ਤੇ ਇਹਨੂੰ ਉਦੋਂ ਤੱਕ ਹਿਲਾਉਣਾ ਜਦੋਂ ਤੱਕ ਇਹ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ, ਠੀਕ ਹੈ। ਆਪਾਂ ਇੱਦਾਂ ਇਹਨੂੰ ਹਿਲਾਉਂਦੇ ਰਹਿਣਾ, ਗੁੜ ਨੂੰ ਤੁਸੀਂ ਇਸੇ ਤਰ੍ਹਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ, ਠੀਕ ਹੈ ਜੀ। ਧਿਆਨ ਰੱਖਣਾ ਕਿ ਗੁੜ ਲੱਗ ਨਾ ਜਾਵੇ, ਠੀਕ ਹੈ। ਤੇ ਤੁਸੀਂ ਜਿਹੜਾ ਮੀਡੀਅਮ ਫਲੇਮ ਤੇ ਹੀ ਇਹਨੂੰ ਪਕਾਉਣਾ ਗਾ, ਤੇਜ਼ ਤੇ ਨਹੀਂ ਤਾਂ ਫਿਰ ਸਾਰੇ ਦਾ ਸਾਰਾ ਗੁੜ ਮੱਚ ਸਕਦਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਇੱਦਾਂ ਹੀ ਚੰਗੀ ਤਰ੍ਹਾਂ ਮਿਲਾਵਾਂਗੇ, ਠੀਕ ਹੈ, ਹਿਲਾਉਂਦੇ ਰਹਿਣਾ। ਆਹ ਦੇਖੋ, ਗੁੜ ਆਪਣਾ ਪਤਲਾ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਜਿਹੜੇ ਨਿੱਕੇ ਨਿੱਕੇ ਟੁਕੜੇ ਸੀ ਬਿਲਕੁਲ ਖੁਰਨੇ ਸ਼ੁਰੂ ਹੋ ਚੁੱਕੇ ਨੇਗੇ, ਠੀਕ ਹੈ ਜੀ।
ਆ ਦੇਖੋ, ਇਦਾਂ ਦੀ ਤਾਰ ਬਣਨ ਲੱਗ ਗਈ। ਤੇ ਆਪਾਂ ਗੁੜ ਨੂੰ ਜਦੋਂ ਚੈੱਕ ਕਰਨਾ ਨਾ ਕਿ ਗੁੜ ਪੱਕ ਚੁੱਕਿਆ, ਤਾਂ ਆਪਾਂ ਥੋੜਾ ਜਿਹਾ ਪਾਣੀ ਲੈਣਾਗਾ, ਠੀਕ ਹੈ। ਆ ਦੇਖੋ, ਗੁੜ ਦੇ ਵਿੱਚ ਬੱਬਲ ਆਉਣੇ ਸ਼ੁਰੂ ਹੋ ਚੁੱਕੇ ਨੇ। ਤੇ ਹੁਣ ਮੈਂ ਥੋੜਾ ਜਿਹਾ ਇੱਕ ਬਰਤਨ ਦੇ ਵਿੱਚ ਪਾਣੀ ਲਿਆਗਾ, ਠੀਕ ਹੈ, ਤੇ ਥੋੜਾ ਜਿਹਾ ਮੈਂ ਗੁੜ ਉਹਦੇ ਵਿੱਚ ਪਾ ਕੇ ਦੇਖੂੰਗੀ, ਤੇ ਅਗਰ ਉਹ ਚੰਗੀ ਤਰ੍ਹਾਂ ਟੁੱਟੂਗਾ ਤਾਂ ਮਤਲਬ ਕਿ ਗੁੜ ਚੰਗੀ ਤਰ੍ਹਾਂ ਪੱਕ ਚੁੱਕਿਆ, ਅਗਰ ਉਹ ਥੋੜਾ ਜਿਹਾ ਔਖਾ ਟੁੱਟੂਗਾ ਤਾਂ ਮਤਲਬ ਕਿ ਗੁੜ ਹਾਲੇ ਥੋੜਾ ਕੱਚਾ, ਠੀਕ ਹੈ ਜੀ। ਆ ਦੇਖੋ, ਮੈਂ ਥੋੜਾ ਜਿਹਾ ਗੁੜ ਲੈ ਲਿਆ ਤੇ ਪਾਣੀ ਦੇ ਵਿੱਚ ਸੁੱਟਤਾ ਐਦਾਂ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਉਹ ਕਰਾਂਗੇ, ਐਦਾਂ ਤੋੜ ਕੇ ਦੇਖਾਂਗੇ। ਨਹੀਂ ਟੁੱਟਿਆ ਨਾ ਚੰਗੀ ਤਰ੍ਹਾਂ, ਸੌਖੇ ਤਰੀਕੇ ਨਾਲ ਨਹੀਂ ਟੁੱਟਿਆ, ਇਸ ਲਈ ਗੁੜ ਹਾਲੇ ਥੋੜਾ ਜਿਹਾ ਕੱਚਾ ਹੈਗਾ, ਆਪਾਂ ਹੋਰ ਪਕਾਵਾਂਗੇ। ਤੁਸੀਂ ਇੱਦਾਂ ਇਹਨੂੰ ਹਿਲਾਉਂਦੇ ਰਹਿਣਾ। ਇਸੇ ਤਰੀਕੇ ਨਾਲ ਤੁਸੀਂ ਬਣਾਓਗੇ ਨਾ, ਬਹੁਤ ਜ਼ਿਆਦਾ ਸੌਖੀ ਬਣਦੀ ਹੈ ਤੇ ਅੱਛੀ ਬਣਦੀ ਹੈ। ਦੇਖੋ, ਆਪਣਾ ਗੁੜ ਬਿਲਕੁਲ ਪੱਕ ਕੇ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਉਸੇ ਤਰੀਕੇ ਦੇ ਨਾਲ ਹੀ ਪਾਣੀ ਦੇ ਵਿੱਚ ਗੁੜ ਨੂੰ ਥੋੜਾ ਜਿਹਾ ਪਾਇਆਗਾ, ਦੇਖੋ। ਤੇ ਹੁਣ ਆਪਾਂ ਇਹਨੂੰ ਤੋੜ ਕੇ ਦੇਖਦੇ ਹਾਂ। ਦੇਖੋ, ਕਿੰਨੇ ਸੌਖੇ ਤਰੀਕੇ ਨਾਲ ਇਹ ਟੁੱਟ ਚੁੱਕਿਆ, ਠੀਕ ਹੈ ਜੀ। ਇਹਦਾ ਮਤਲਬ ਕੀ ਆ, ਜਦੋਂ ਕੜਕ ਜੇ ਦੀ ਆਵਾਜ਼ ਆਉਂਦੀ ਹੈ ਨਾ, ਤਾਂ ਪਤਾ ਚੱਲ ਜਾਂਦਾ ਕਿ ਗੁੜ ਬਿਲਕੁਲ ਪੱਕ ਚੁੱਕਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੇ ਆਪਣੇ ਭੁੱਜੇ ਹੋਏ ਚਨੇ ਸੀਗੇ, ਉਹ ਪਾਵਾਂਗੇ। ਭੁੱਜੇ ਹੋਏ ਚਨੇ ਪਾ ਦੇਣੇ ਆ, ਠੀਕ ਹੈ ਜੀ। ਤੇ ਹੁਣ ਮੈਂ ਨਾਲ ਦੀ ਨਾਲ ਹੀ ਇਹਦੇ ਵਿੱਚ ਜਿਹੜੀ ਸੌਂਫ ਤੇ ਚਿੱਟੇ ਤਿਲ ਸੀ, ਉਹ ਪਾ ਦੇਣੇ ਆ। ਦੇਖੋ, ਮੈਂ ਦੋਨੇ ਚੀਜ਼ਾਂ ਪਾਤੀਆਂ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇੱਕ ਮਿੰਟ ਦੇ ਲਈ ਆਪਾਂ ਇਹਨੂੰ ਪਕਾਵਾਂਗੇ ਤੇ ਲੋ ਫਲੇਮ ਤੇ ਪਕਾਵਾਂਗੇ ਤੇ ਇਹਨੂੰ ਹਿਲਾਉਂਦੇ ਰਹਿਣਾ, ਠੀਕ ਹੈ ਜੀ। ਦੇਖੋ, ਆਪਣੇ gudchana ਬਣ ਕੇ ਤਿਆਰ ਹੋ ਚੁੱਕੇ ਨੇ, ਠੀਕ ਹੈ। ਬਹੁਤ ਹੀ ਜ਼ਿਆਦਾ ਸੌਖੀ ਜਿਹੀ ਰੈਸਪੀ ਆ, ਠੀਕ ਹੈ ਜੀ, ਤੇ ਕੁਛ ਹੀ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ ਆ ਤੇ ਪੌਸ਼ਟਿਕ ਵੀ ਆ, ਆਪਣੇ ਸਰੀਰ ਨੂੰ ਬਹੁਤ ਅੱਛਾ ਮਤਲਬ ਤੰਦਰੁਸਤ ਰੱਖਣ ਦੇ ਵਿੱਚ ਵੀ ਕਾਫੀ ਜ਼ਿਆਦਾ ਸਹਿਯੋਗ ਹੈ ਇਸ ਚੀਜ਼ ਦਾ। ਤੇ ਸਰਦੀਆਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਬਹੁਤ ਹੀ ਅੱਛੀ ਹੈ, ਠੀਕ ਹੈ ਜੀ। ਜਿੱਦਾਂ ਕੁਝ ਖਾਣ ਨੂੰ ਨਹੀਂ ਹੁੰਦਾ ਤੇ ਰਾਤ ਨੂੰ ਆਪਾਂ ਕਹਿ ਦਿੰਦੇ ਹਾਂ ਭੁੱਖ ਲੱਗਦੀ ਹੈ, ਤਾਂ ਇਹ ਮਤਲਬ ਚਨੇ ਵਗੈਰਾ ਤੁਸੀਂ ਈਜ਼ੀਲੀ ਲੈ ਸਕਦੇ ਹੋ, ਠੀਕ ਹੈ। ਇਹ ਚੀਜ਼ਾਂ ਹੁੰਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਅੱਛੀ ਜੀ ਰੈਸਪੀ ਹੈ, ਘਰੇ ਬਣਾ ਕੇ ਇੱਕ ਵਾਰ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ thank you, ਠੀਕ ਹੈ ਜੀ। ਚਲੋ।
ਹਾਂਜੀ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਆ, ਠੀਕ ਹੈ ਜੀ। ਸੋ ਹੁਣ ਵੀਡੀਓ ਨੂੰ ਦੇਖ ਤਾਂ ਤੁਸੀਂ ਲਿਆ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਮਤਲਬ ਮੈਨੂੰ ਵੀ ਪਤਾ ਲੱਗੇ ਕਿ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਕਿ ਨਹੀਂ ਲੱਗ ਰਹੀ ਹੈ, ਜਾਂ ਮੈਂ ਸਹੀ ਬਣਾ ਰਹੀ ਹਾਂ ਕਿ ਨਹੀਂ ਬਣਾ ਰਹੀ ਹਾਂ, ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।